ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਬੇਅਦਬੀ ਖਿਲਾਫ ਬਿੱਲ ਪੇਸ਼ ਕਰ ਦਿੱਤਾ ਗਿਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਖੁਦ ਵਿਧਾਨ ਸਭਾ ਦੇ ਵਿੱਚ ਇਸ ਬਿੱਲ ਨੂੰ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ leader of opposition Partap Singh Bajwa ਨੇ ਇਸ ਬਿੱਲ ਤੇ ਬਹਿਸ ਲਈ ਸਮਾਂ ਮੰਗਿਆ ਹੈ। ਦੱਸ ਦਈਏ ਕਿ partap singh bajwa ਨੇ ਮੰਗ ਕੀਤੀ ਕਿ ਬੇਅਦਬੀ ਖਿਲਾਫ ਬਿੱਲ ਤੇ ਕੱਲ੍ਹ ਚਰਚਾ ਕੀਤੀ ਜਾਵੇ ਅਤੇ ਸਾਨੂੰ ਬਿੱਲ ਦੀ ਅੱਜ ਹੀ ਹਾਲੇ ਕਾਪੀ ਮਿਲੀ ਹੈ। partap singh bajwa ਨੇ ਕਿਹਾ ਕਿ ਸਾਨੂੰ ਖਰੜੇ ਦੀ ਕਾਪੀ ਮਿਲ ਚੁੱਕੀ ਹੈ, ਪਰ ਅਸੀਂ ਹਾਲੇ ਇਸ ਨੂੰ ਪੂਰੀ ਤਰ੍ਹਾਂ ਪੜ੍ਹਿਆ ਨਹੀਂ ਹੈ। ਤਾਂ ਦੂਜੇ ਪਾਸੇ C M mann ਨੇ ਵੀ ਬਾਜਵਾ ਦੇ ਨਾਲ ਸਹਿਮਤੀ ਜਤਾਈ ਹੈ। ਹਾਲਾਂਕਿ ਹੁਣ ਪੰਦਰਾਂ ਮਿੰਟ ਲਈ ਕਾਰਵਾਈ ਮੁਲਤਵੀ ਕੀਤੀ ਗਈ ਸੀ, ਥੋੜੀ ਦੇਰ ਦੇ ਵਿੱਚ ਮੁੜ ਤੋਂ ਸਦਨ ਦੀ ਕਾਰਵਾਈ ਸ਼ੁਰੂ ਹੋਣੀ ਹੈ। ਪੰਦਰਾਂ ਮਿੰਟ ਲਈ ਕਾਰਵਾਈ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਤੈਅ ਕੀਤਾ ਜਾਏਗਾ ਕਿ ਅੱਜ ਹੀ ਇਸ ਬਿੱਲ ਤੇ ਚਰਚਾ ਹੋਣੀ ਹੈ ਜਾਂ ਫਿਰ ਕੱਲ੍ਹ ਨੂੰ ਇਸ ਬਿੱਲ ਤੇ ਚਰਚਾ ਹੋਵੇਗੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਇਸ ਬਿੱਲ ਨੂੰ ਪੇਸ਼ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਬੇਅਦਬੀ ਖਿਲਾਫ ਇਸ ਬਿੱਲ ਨੂੰ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ ਹੈ।
ਮੈਂ ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਕਿ ਇਹ ਬਹੁਤ ਗੰਭੀਰ ਮਸਲਾ ਹੋਣ ਦੇ ਕਾਰਨ, ਜਿਸ ਤਰ੍ਹਾਂ ਤੁਸੀਂ ਇੱਥੇ ਕਿਹਾ ਕਿ ਸਿਲੈਕਟ ਕਮੇਟੀ ਨੂੰ ਘੱਲਣਾ, ਮੇਰੀ ਆਪਣੇ ਰਾਏ ਹੈ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਅੱਜ ਦਾ ਦਿਨ ਨਹੀਂ, ਕਿਉਂਕਿ ਹੁਣ ਤੇ ਖਰੜਾ ਹੁਣੇ ਆਇਆ ਸਾਡੇ ਕੋਲ। ਇਹ ਰਿਲੀਜੀਅਸ ਮੈਟਰ ਹੈ, ਇਹਦੇ ਨਾਲ ਪੜ੍ਹੇ ਲਿਖੇ ਲੋਕਾਂ ਨਾਲ ਥੋੜੀ ਮੋਟੀ ਰਿਸਰਚ ਕਰਨ ਦੀ ਵੀ ਲੋੜ ਹੈ, ਗੱਲਬਾਤ ਕਰਨ ਦੀ ਵੀ ਲੋੜ ਪਏਗੀ। ਮੇਰੀ ਗੁਜ਼ਾਰਿਸ਼ ਇਹ ਹੋਏਗੀ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਤੇ ਕੱਲ੍ਹ ਕਰੋ ਸਵੇਰੇ। ਤੁਹਾਨੂੰ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ, ਤੁਸੀਂ ਸਾਡੇ ਅਕਾਲੀ ਦਲ ਦੇ ਸਾਥੀ, ਸਾਡੇ ਭਾਜਪਾ ਦੇ ਸ਼ਰਮਾ ਸਾਹਿਬ, ਸਾਨੂੰ ਸਾਰਿਆਂ ਨੂੰ ਤੁਸੀਂ ਯਕੀਨ ਦਿਵਾਇਆ ਸੀ ਕਿ ਮੈਂ ਗੱਲ ਕਰ ਲੈਣਾ, ਕੱਲ੍ਹ ਹੀ ਚਰਚਾ ਕਰਾਂ, ਅੱਜ ਇੰਟਰੋਡਿਊਸ ਤੁਸੀਂ ਜ਼ਰੂਰ ਕਰ ਲਓ ਜਾਂ ਫਿਰ ਸਿਲੈਕਟ ਕਮੇਟੀ ਨੂੰ ਘੱਲ ਦਿਓ। ਸਿਲੈਕਟ ਕਮੇਟੀ ਦੀਆਂ ਫਾਈਂਡਿੰਗਸ ਤੋਂ ਬਾਅਦ ਆਪਾਂ ਇਹਦੇ ਤੇ ਚਰਚਾ ਰੱਖੀਏ। ਇਸ ਟਾਈਮ।
ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਲਿਆਂਦਾ ਗਿਆ, ਉਹਦੇ ਸਬੰਧ ਦੇ ਵਿੱਚ ਨੇਤਾ ਵਿਪਕਸ਼ ਸਰਦਾਰ partap singh bajwa ਵੱਲੋਂ ਜਾਣਕਾਰੀ ਦੀ ਕਮੀ ਦੀ ਗੱਲ ਦੱਸਦਿਆਂ ਇਸ ਮੁੱਦੇ ਨੂੰ ਕੱਲ੍ਹ ਤੇ ਵਿਚਾਰਨ ਲਈ ਸੁਝਾਅ ਦਿੱਤੇ ਗਏ ਔਰ ਮੈਂ ਕਾਫੀ ਵਿਚਾਰ ਵਿਮਰਸ਼ ਤੋਂ ਬਾਅਦ ਇਹ ਮੁੱਦਾ ਕੱਲ੍ਹ ਲਈ ਮੁਲਤਵੀ ਕਰਦਾ ਹਾਂ। ਅਗਲਾ ਬਿੱਲ ਪੰਜਾਬ ਨਵਿੱਤਣ ਐਕਟਸ ਰਿਪੀਲ ਬਿੱਲ ਦੋ ਹਜ਼ਾਰ ਪੱਚੀ, ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਬਿੱਲ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਪੰਜਾਬ ਨਿਮਿੱਤਣ ਐਕਟਸ ਰਿਪੀਲ ਬਿੱਲ ਵੀਹ ਸੌ ਪੱਚੀ ਪੇਸ਼ ਕਰਦਾ ਹਾਂ ਅਤੇ ਇਹ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਨਿਮਿੱਤਣ ਐਕਟਸ ਰਿਪੀਲ ਬਿੱਲ ਵੀਹ ਸੌ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿੱਤਣ ਐਕਟਸ ਰਿਪੀਲ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਪ੍ਰਸ਼ਨ ਹੈ ਕਿ ਪੰਜਾਬ ਨਿਮਿੱਤਣ ਐਕਟਸ ਰਿਪੀਲ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਸਵਾਰ ਵਿਚਾਰ।
ਤਾਂ ਦੱਸ ਦਈਏ ਕਿ ਬੇਅਦਬੀ ਵਾਲੇ ਬਿੱਲ ਤੇ ਹੁਣ ਕੱਲ੍ਹ ਨੂੰ ਚਰਚਾ ਹੋਣੀ ਹੈ। ਵਿਧਾਨ ਸਭਾ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ leader of opposition Partap Singh Bajwa ਦੇ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਹਾਲੇ ਖਰੜੇ ਤੇ ਬਹਿਸ ਨਾ ਕਰਵਾਈ ਜਾਵੇ, ਸਮਾਂ ਦਿੱਤਾ ਜਾਵੇ, ਜਿਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਕੱਲ੍ਹ ਨੂੰ ਹੁਣ ਦੁਬਾਰਾ ਸਦਨ ਦੇ ਵਿੱਚ ਇਸ ਬਿੱਲ ਤੇ ਚਰਚਾ ਹੋਏਗੀ। ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਅੱਜ ਬਿੱਲ ਜ਼ਰੂਰ ਪੇਸ਼ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਜੋ ਬੇਅਦਬੀ ਵਿਰੋਧੀ ਬਿੱਲ ਇਸ ਨੂੰ ਕਹਿ ਸਕਦੇ ਹਾਂ ਜਾਂ ਜਿਸ ਢੰਗ ਦੇ ਨਾਲ ਇਸ ਦਾ ਨਾਮ ਰੱਖਿਆ ਗਿਆ ਕਿ ਪੰਜਾਬ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਖਿਲਾਫ ਰੋਕਥਾਮ ਕਾਨੂੰਨ ਵੀਹ ਸੌ ਪੱਚੀ ਜਿਹੜਾ ਲਿਆਂਦਾ ਗਿਆ ਅਤੇ ਇਸ ਬਿੱਲ ਨੂੰ ਪੇਸ਼ ਕਰ ਦਿੱਤਾ ਗਿਆ। ਤੇ ਹੁਣ ਇਸ ਬਿੱਲ ਤੇ ਪਹਿਲਾਂ ਅੱਜ ਚਰਚਾ ਹੋਣੀ ਸੀ, ਪਰ ਹੁਣ ਇਹ ਫੈਸਲਾ ਲਿਆ ਗਿਆ ਕਿ ਇਸ ਬਿੱਲ ਤੇ ਅੱਜ ਚਰਚਾ ਨਹੀਂ ਹੋਏਗੀ, ਕੱਲ੍ਹ ਨੂੰ ਇਸ ਬਿੱਲ ਤੇ ਚਰਚਾ ਹੋਏਗੀ। ਤੇ partap singh bajwa ਦੇ ਵੱਲੋਂ ਇਹ ਮੰਗ ਰੱਖੀ ਗਈ ਸੀ, ਲੀਡਰ ਆਫ ਆਪੋਜੀਸ਼ਨ ਨੇ partap singh bajwa, ਜਿਸ ਨੂੰ ਮੰਨ ਲਿਆ ਗਿਆ ਹੈ।
ਮਾਨਯੋਗ ਸਪੀਕਰ ਸਾਹਿਬ, ਮੈਂ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਨਿਮਿੱਤਣ ਐਕਟਸ ਰਿਪੀਲ ਬਿੱਲ ਵੀਹ ਸੌ ਪੱਚੀ ਪਾਸ ਕੀਤਾ ਜਾਵੇ।
ਪ੍ਰਸ਼ਨ ਇਹ ਹੈ ਕਿ ਪੰਜਾਬ ਨਿਮਿੱਤਣ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿੱਤਣ ਐਕਟ ਰਿਪੀਲ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ ਜਾਵੇ। ਪ੍ਰਸ਼ਨ ਇਹ ਹੈ ਕਿ ਪੰਜਾਬ ਨਿਮਿੱਤਣ ਐਕਟ ਰਿਪੀਲ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ।